ਗੱਲ ਕਰਾਂਗੇ ਮੌਸਮ ਦੇ ਬਾਰੇ। ਤਰੀਕ ਦੀ ਗੱਲ ਕਰਦੇ ਹਾਂ ਅੱਜ 7 ਤਰੀਕ 2025 ਤੇ ਗੱਲ ਕਰਾਂਗੇ 8 ਤਰੀਕ ਤੇ 9 ਤਰੀਕ 2025 ਦੇ ਮੌਸਮ ਦੇ ਬਾਰੇ। ਜਿਵੇਂ ਕਿ ਆਪਾਂ ਹਰ ਰੋਜ਼ ਰਾਤ ਨੂੰ ਇੱਕ ਦਿਨ ਪਹਿਲਾਂ ਮੌਸਮ ਦੇ ਬਾਰੇ ਦੱਸਦੇ ਹੁੰਦੇ ਹਾਂ, ਪਰ ਇੱਕ ਚੀਜ਼ ਦਾ ਦਾਅਵਾ ਆਪਾਂ ਪਹਿਲਾਂ ਹੀ ਕਰ ਦਿੰਦੇ ਹਾਂ ਕਿ ਆਪਾਂ ਕੋਈ ਬਾਬੇ ਨਹੀਂ ਹੈਗੇ, ਆਪਾਂ ਕੋਈ ਅੰਤਰਜਾਮੀ ਨਹੀਂ ਹੈਗੇ। ਇਨਸਾਨਾਂ ਦੁਆਰਾ ਬਣਾਈ ਗਈ ਟੈਕਨੋਲੋਜੀ ਨੂੰ ਯੂਜ਼ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੱਕ ਸਾਰੇ ਦੀ ਸਾਰੀ ਜਾਣਕਾਰੀ ਸਹੀ ਪਹੁੰਚਾਉਣ ਦੀ। ਟਾਈਮ ਦੀ ਗੱਲ ਕਰੀਏ, ਇਸ ਟਾਈਮ ਟਾਈਮ ਹੋ ਚੁੱਕਾ ਹੈ 8:20 ਤੇ ਮੌਸਮ ਦੀ ਜਾਣਕਾਰੀ ਦੀ ਗੱਲ ਕਰਦੇ ਹਾਂ। ਜਿਵੇਂ ਆਪਾਂ ਕੱਲ੍ਹ 6 ਤਰੀਕ ਨੂੰ ਵੀ ਗੱਲ ਕੀਤੀ ਸੀ ਮੌਸਮ ਦੇ ਬਾਰੇ ਕਿ 7 ਤਰੀਕ ਨੂੰ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਮੈਂ ਲਾਈਵ ਆ ਕੇ ਵੀ ਇਹ ਸਹੀ ਅਪਡੇਟ ਦਿਖਾਤੀ ਸੀ ਕਿ ਭਾਈ ਅੱਜ ਮੌਸਮ ਐਵੇਂ ਦਾ ਹੋ ਚੁੱਕਿਆ ਹੈ। ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਦਰਮਿਆਨਾ ਮੀਂਹ ਦਿਖਾਈ ਦਿੱਤਾ ਹੈ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਵੀ ਦਿਖਾਈ ਦਿੱਤੀ ਹੈ, ਪਰ ਜ਼ਿਆਦਾਤਰ 80% ਆਪਾਂ ਨੂੰ ਪੂਰੇ ਪੰਜਾਬ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ ਹੈ। ਜਿਹੜਾ ਮੌਸਮ 12 ਵਜੇ ਤੋਂ ਪਹਿਲਾਂ ਪਹਿਲਾਂ ਗਰਮੀ ਵਾਲਾ ਸੀ ਤੇ 12 ਵਜੇ ਤੋਂ ਬਾਅਦ ਇੱਕਦਮ ਸਾਰੇ ਦਾ ਸਾਰਾ ਮੌਸਮ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ 8 ਤਰੀਕ ਨੂੰ ਤੇ 9 ਤਰੀਕ ਨੂੰ ਕਿਹੋ ਜਿਹੀਆਂ ਕਾਰਵਾਈਆਂ ਹੋ ਸਕਦੀਆਂ ਹੈ ਮੌਸਮ ਦੇ ਬਾਰੇ। ਗੁਜਰਾਤ ਸਾਈਡ ਤੋਂ, MP side ਤੋਂ ਤੇ ਰਾਜਸਥਾਨ ਸਾਈਡ ਤੋਂ ਹਜੇ ਵੀ ਕਾਰਵਾਈਆਂ ਸ਼ੁਰੂ ਹੈ ਜਾਂ ਹਜੇ ਵੀ ਕਾਰਵਾਈਆਂ ਚੱਲ ਰਹੀਆਂ ਹੈ ਬੰਗਾਲ ਦੀ ਖਾੜੀ ਵਾਲੀਆਂ, ਤੇ ਉਹ ਸਾਰੇ ਦੀਆਂ ਸਾਰੀਆਂ ਹਵਾਵਾਂ ਪੰਜਾਬ ਦੇ ਵਿੱਚ ਹੀ ਐਂਟਰ ਹੁੰਦੀਆਂ ਆਪਾਂ ਨੂੰ ਦਿਖਾਈ ਦਿੰਦੀਆਂ ਹੈ। ਕੱਲ੍ਹ ਨੂੰ ਵੀ ਆਪਾਂ ਨੂੰ ਨੀਅਰ ਅਬਾਊਟ 50% ਚਾਂਸਸ ਹੈਗੇ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਜਿੰਨਾ ਕੁ ਮੀਂਹ ਆਪਾਂ ਨੂੰ ਅੱਜ ਦੇਖਣ ਨੂੰ ਮਿਲਿਆ 7 ਤਰੀਕ ਨੂੰ, ਇੰਨਾ ਕੁ ਮੀਂਹ ਆਪਾਂ ਨੂੰ 8 ਤਰੀਕ ਨੂੰ ਵੀ ਦੇਖਣ ਨੂੰ ਮਿਲ ਸਕਦਾ ਹੈ। ਜਿਵੇਂ ਕਿ ਜ਼ਿਆਦਾ ਨਹੀਂ, ਸਿਰਫ ਓਨਲੀ ਅੱਧਾ ਘੰਟਾ ਜਾਂ ਪੌਣਾ ਘੰਟਾ ਵੱਧ ਤੋਂ ਵੱਧ, ਉਹ ਵੀ ਨੋਰਮਲ ਮੀਂਹ। ਜੇ ਭਾਰੀ ਮੀਂਹ ਦੀ ਗੱਲ ਕਰੀਏ, ਭਾਰੀ ਮੀਂਹ ਆਪਾਂ ਨੂੰ ਉਦੋਂ ਦੇਖਣ ਨੂੰ ਮਿਲਦਾ ਜਦੋਂ ਚਾਰੇ ਆਸੇ-ਪਾਸੇ ਜਾਂ ਜੰਮੂ ਕਸ਼ਮੀਰ, ਇਸ ਤੋਂ ਇਲਾਵਾ ਲੇਹ ਲਦਾਖ ਵਾਲੀ ਸਾਈਡ, ਰਾਜਸਥਾਨ ਵਾਲੀ ਸਾਈਡ ਜਾਂ ਫਿਰ ਹਰਿਆਣੇ ਵਾਲੀ ਸਾਈਡ ਵੀ ਵੱਡੀ ਬੱਦਲਵਾਈ ਹੋਵੇ, ਪਰ ਆਪਾਂ ਨੂੰ ਨੋਰਮਲ ਬੱਦਲਵਾਈ ਹੀ ਦੇਖਣ ਨੂੰ ਮਿਲਦੀ ਹੈ ਸਾਰੇ ਪੰਜਾਬ ਦੇ ਵਿੱਚ। ਗੱਲ ਕਰਦੇ ਹਾਂ ਦਰਿਆਵਾਂ ਦੀ। ਦਰਿਆਵਾਂ ਦੇ ਵਿੱਚ ਹਜੇ ਵੀ ਸਤਲੁਜ ਵਿੱਚ ਪਾਣੀ ਛੱਡਿਆ ਜਾ ਰਿਹਾ ਨੀਅਰ ਅਬਾਊਟ 50,000 ਕਿਊਸਿਕ ਤੇ ਭਾਖੜਾ ਤੋਂ ਟੋਟਲ ਜੋ ਪਾਣੀ ਛੱਡਿਆ ਜਾ ਰਿਹਾ ਨੀਅਰ ਅਬਾਊਟ 75,000 ਤੋਂ ਲੈ ਕੇ 80,000 ਕਿਊਸਿਕ। ਦਰਿਆਵਾਂ ਦਾ ਖਤਰਾ ਹਜੇ ਵੀ ਬਣਿਆ ਹੋਇਆ। ਘੱਗਰ ਹਜੇ ਵੀ ਛਾਲਾਂ ਮਾਰੀ ਜਾਂਦਾ ਪੁੱਠੀਆਂ। ਘੱਗਰ ਕਹਿੰਦਾ ਕਿ ਬਈ ਮੈਨੂੰ ਛੱਡੋ ਖੁੱਲ੍ਹਾ, ਕਿ ਮੈਂ ਨੁਕਸਾਨ ਵੱਧ ਤੋਂ ਵੱਧ ਕਰਾਂ ਪੰਜਾਬ ਦੇ ਲੋਕਾਂ ਦਾ। ਪਰ ਪੰਜਾਬ ਦੇ ਲੋਕ ਦਲੇਰ ਆ, ਪੰਜਾਬ ਦੇ ਲੋਕ ਤਕੜੇ ਆ, ਗੁਰੂਆਂ ਦੀ ਧਰਤੀ ਆ, ਵਾਹਿਗੁਰੂ ਦੀ ਕਿਰਪਾ ਹੈ, ਲੋਕ ਡਟੇ ਹੋਏ ਆ ਦਰਿਆਵਾਂ ਦੇ ਉੱਤੇ ਤੇ ਬੰਨ੍ਹ ਮਾਰੀ ਬੈਠੇ ਆ। ਘੱਗਰ ਦਰਿਆ ਦੇ ਚਾਂਸਸ ਹੈਗੇ ਆ ਕਿ ਅਗਲੇ ਆਉਣ ਵਾਲੇ 48 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਪਾਣੀ ਆ ਉਹ ਉਤਰ ਜੂਗਾ, ਪਾਣੀ ਜਿਹੜਾ ਥੱਲੇ ਦਿਖਾਈ ਦੇਊਗਾ। ਸਤਲੁਜ ਦੀ ਗੱਲ ਕਰਦੇ ਹਾਂ, ਸਤਲੁਜ ਦਾ ਵੀ ਹਜੇ ਖਤਰਾ ਬਣਿਆ ਹੀ ਪਿਆ ਵੀਰੇ। ਬਹੁਤ ਜਗ੍ਹਾ 'ਤੇ ਹਜੇ ਵੀ ਲੋਕ ਰਾਤ ਨੂੰ ਵੀ ਡਿਊਟੀ ਨਿਭਾ ਰਹੇ ਆ ਆਪਣੀ, ਜਿੱਥੇ ਉਹਨਾਂ ਨੂੰ ਲੱਗਦਾ ਕਿ ਬੰਨ੍ਹ ਕਮਜ਼ੋਰ ਆ। ਸੋ ਮਹਾਰਾਜ ਕਰੇ ਭਲਾ ਬਖਸ਼ੇ ਸਾਰਿਆਂ ਲਈ, ਕੱਲ੍ਹ ਦਾ ਦਿਨ ਬਹੁਤ ਵਧੀਆ ਹੋਵੇ, ਬਹੁਤ ਚੰਗਾ ਹੋਵੇ। ਫੋਲੋ ਕਰ ਲਓ ਆਪਣੇ ਪੇਜ ਨੂੰ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਤੇ ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।